ਜਥੇਦਾਰ ਹਰਪ੍ਰੀਤ ਸਿੰਘ ਤੇ SGPC ਦੀ ਅੰਤਰਿਮ ਕਮੇਟੀ ਵੱਲੋਂ ਲਏ ਗਏ ਫੈਸਲੇ ਨੂੰ ਲੈ ਕੇ ਸਾਡੇ ਨਾਲ ਸਾਬਕਾ SGPC ਪ੍ਰਧਾਨ bibi jagir kaur ਜੀ ਜੁੜ ਚੁੱਕੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਇਹ ਇਸ ਫੈਸਲੇ ਨੂੰ ਕਿਸ ਤਰੀਕੇ ਨਾਲ ਦੇਖਦੇ ਨੇ।
ਬੀਬੀ ਜੀ, ਤੁਹਾਡਾ ਕੀ ਕਹਿਣਾ ਹੈਗਾ ਜੋ ਜਥੇਦਾਰ ਤੇ ਫੈਸਲਾ ਲਿਆ ਗਿਆ ਤਖਤ ਸ੍ਰੀ ਦਮਦਮਾ ਸਾਹਿਬ ਦੇ?
ਸਭ ਤੋਂ ਪਹਿਲਾਂ ਤੇ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਦੇਖੋ, ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਗਜ਼ੈਕਟਿਵ ਕੋਈ ਕਰ ਸਕਦੀ ਹੈ, ਲੇਕਿਨ ਕਿਸੇ ਦੀਆਂ ਸੇਵਾਵਾਂ ਖਤਮ ਕਰਨ ਵਾਸਤੇ ਕੋਈ ਵਿਧੀ ਵਿਧਾਨ ਜਿਹੜਾ ਉਹ ਕੀ ਹੈ, ਉਹਦਾ ਆਧਾਰ ਕੀ ਹੈ?
ਹਾਂ। ਹੂੰ।
ਜਦੋਂ ਅਸੀਂ ਕਿਸੇ ਨੂੰ ਅਪੁਆਇੰਟ ਕਰਦੇ ਹਾਂ, ਜਦੋਂ ਕਿਸੇ ਨੂੰ ਅਸੀਂ ਸੇਵਾ ਦਿੰਦੇ ਹਾਂ, ਉਹ ਅਸੀਂ ਕਿਸ ਆਧਾਰ ਤੇ ਦਿੰਦੇ ਹਾਂ?
ਹੂੰ।
ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਤਕਰੀਬਨ 20 ਕੁ ਸਾਲ ਤੋਂ ਮੁੱਖ ਸਥਾਨਾਂ ਦੇ ਉੱਤੇ ਲਾਏ ਗਏ ਔਰ ਉਹਨਾਂ ਨੇ ਆਪਣੀਆਂ ਸੇਵਾਵਾਂ ਬਹੁਤ ਵਧੀਆ ਢੰਗ ਦੇ ਨਾਲ ਧਰਮ ਪ੍ਰਚਾਰ ਦੇ ਖੇਤਰ ਵਿੱਚ ਜਾਂ ਆਪਣੀਆਂ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਤੌਰ ਕਾਰਜਕਾਰੀ ਜਥੇਦਾਰ ਵੀ, ਦਮਦਮਾ ਸਾਹਿਬ ਦੇ ਜਥੇਦਾਰ ਵੀ ਚੰਗੀ ਸਫਲ ਢੰਗ ਨਾਲ ਨਿਭਾਈਆਂ। ਮਰਿਆਦਾ ਦਾ, ਪਰੰਪਰਾਵਾਂ ਦਾ, ਸਿਧਾਂਤਾਂ ਦਾ ਧਿਆਨ ਰੱਖਣਾ ਹਰ ਇੱਕ ਦਾ ਫਰਜ਼ ਬਣਦਾ ਹੈ।
ਹਾਂਜੀ।
ਪਰ ਅਫਸੋਸ ਹੈ ਕਿ ਇਹਨੂੰ ਉਹਨਾਂ ਦੀਆਂ ਸੇਵਾਵਾਂ ਨੂੰ ਖਤਮ ਕਰਨ ਤੋਂ ਪਹਿਲਾਂ ਕੋਈ ਵਿਧੀ ਵਿਧਾਨ ਬਣਾ ਲੈਣਾ ਚਾਹੀਦਾ ਸੀਗਾ, ਤਾਂ ਜੋ ਬਾਕੀ ਵੀ ਸਿੰਘ ਸਾਹਿਬਾਨ ਜਿਹੜੇ ਹੈ ਉਸ ਵਿਧੀ ਵਿਧਾਨ 'ਚ ਆ ਜਾਂਦੇ।
ਹੂੰ।
ਜੇ ਪਹਿਲਾਂ ਨਹੀਂ ਸੀ ਬਣੇ, ਮੰਨ ਲਓ ਨਹੀਂ ਸੀਗੇ, ਤੇ ਅੱਜ ਨਵੇਂ ਸਿਰਿਓਂ ਇਹਨੂੰ ਘੋਖ ਪੜਤਾਲ ਕਰਕੇ 2-3 ਮਹੀਨੇ ਦੇ ਲੱਗੇ ਸੀ, ਉਹ ਵਿਧੀ ਵਿਧਾਨ ਨੂੰ ਲਾਗੂ ਕਰਨ ਵਾਸਤੇ ਸਾਨੂੰ ਕੁਝ ਨਾ ਕੁਝ ਸੋਚ ਲੈਣਾ ਚਾਹੀਦਾ ਹੈ।
ਹਾਂਜੀ। ਹੂੰ।
ਹੁਣ ਜਿਹੜੀ ਗੱਲ ਲੱਗੀ ਹੈ ਕਿ ਜੋ ਇਹਨਾਂ ਨੇ ਅੱਜ ਕਹਾਣੀ ਬਣਾਈ ਹੈ, ਜੋ ਇਹਨਾਂ ਨੇ ਮੁੱਦਾ ਲਿਆ, ਜੋ ਇਹਨਾਂ ਨੇ ਉਹਨਾਂ ਨੂੰ ਸੇਵਾਵਾਂ ਖਤਮ ਕਰਨ ਦਾ ਆਧਾਰ ਬਣਾਇਆ ਹੋਏਗਾ, ਮੇਰਾ ਨਹੀਂ ਖਿਆਲ ਕਿ ਇਹ ਆਧਾਰ ਕੋਈ ਬਣਦਾ ਹੈ।
ਹੂੰ।
ਜਿਹੜੀਆਂ ਸ਼ਿਕਾਇਤਾਂ ਇਹਨਾਂ ਨੇ ਕਰਾਈਆਂ ਜਾਂ ਜਿਹਨਾਂ ਲੋਕਾਂ ਨੇ ਕੀਤੀਆਂ, ਅੱਜ 20-25 ਸਾਲ ਦੇ ਵਿੱਚ ਅਰਸੇ ਵਿੱਚ ਉਹ ਨਿਰਆਧਾਰਿਤ ਬਣ ਜਾਂਦੀਆਂ, ਕਿਉਂਕਿ ਇਹ ਲਾਉਣ ਲੱਗਿਆਂ ਦੇਖਣਾ ਹੁੰਦਾ ਕਿ ਇੰਨੇ ਸਾਲਾਂ ਦੇ ਵਿੱਚ ਕਿਸੇ ਦੇ ਕਿਸੇ ਕਿਸਮ ਦੀ ਕੋਈ ਐਲੀਗੇਸ਼ਨ ਤਾਂ ਨਹੀਂ। ਜੇ ਐਲੀਗੇਸ਼ਨ, ਇਹ ਤੇ ਬਿਲਕੁਲ ਕੋਲ ਰਹਿੰਦੇ ਸੀ, ਮੁਕਤਸਰ ਸਾਹਿਬ ਦੀ ਧਰਤੀ ਦੇ ਕੋਲ ਰਹਿੰਦੇ ਸੀ, ਦਮਦਮਾ ਸਾਹਿਬ ਇਹਨਾਂ ਦੇ ਕੋਲ ਸੀ, ਇਹ ਸਾਰਾ ਕੁਝ ਇਹਨਾਂ ਨੂੰ ਜੇ ਪਤਾ ਸੀ ਪਹਿਲਾਂ ਤੇ ਉਦੋਂ ਕਿਉਂ ਨਹੀਂ ਚੇਤਾ ਆਇਆ ਕਿਸੇ ਨੂੰ?
ਹਾਂ, ਕਿ ਪਹਿਲਾਂ ਕਿਉਂ ਨਹੀਂ ਲਿਆ ਗਿਆ?
ਅੱਜ ਹਾਂ, ਪਹਿਲਾਂ ਕਿਉਂ ਨਹੀਂ ਚੇਤਾ ਆਇਆ ਜਾਂ ਪਹਿਲਾਂ ਕਿਉਂ ਨਹੀਂ ਇਹਨਾਂ ਕੋਲ ਆਇਆ ਇਹ ਮਸਲਾ, ਪਹਿਲਾਂ ਕਿਉਂ ਨਹੀਂ ਆਇਆ?
ਵੱਡਾ ਸਵਾਲ ਤਾਂ ਇਹ ਹੈ ਕਿ ਪਹਿਲਾਂ ਕਿਉਂ ਨਹੀਂ ਫੈਸਲਾ ਲਿਆ ਗਿਆ, ਆਖਰ ਹੁਣ ਹੀ ਕਿਉਂ ਲਿਆ ਗਿਆ? ਹੂੰ।
ਇਹ ਲਿਆਂਦਾ ਗਿਆ।
ਹੂੰ। ਹੂੰ।
ਠੀਕ ਹੈ ਜੀ, ਜਿਹੜੀ ਚੀਜ਼ ਦਾ ਕੋਈ
ਬੀਬੀ ਜੀ, ਤੁਸੀਂ ਕੀ ਮੰਨਦੇ ਹੋ ਕਿ ਲਿਆਂਦਾ ਕਿਉਂ ਗਿਆ ਹੈਗਾ ਇਹ ਫੈਸਲਾ, ਆਖਰ ਹੁਣ ਕਿਉਂ ਲਿਆ ਗਿਆ?
ਲਿਆਂਦਾ ਤਾਂ ਸਿਰਫ ਇਹ ਹੈ ਕਿ ਸਿਆਸੀ ਰੰਜਿਸ਼ ਕੱਢੀ ਹੈ। ਇਹ ਸਾਰਾ ਸਿਆਸੀ ਗਲਬਾ ਹੋਣ ਕਰਕੇ, ਇਹ ਪੋਲੀਟੀਕਲ ਪ੍ਰੈਸ਼ਰ ਕਰਕੇ, ਜੋ ਅੱਜ ਮੈਨੂੰ ਨਹੀਂ ਲੱਗਦਾ ਜੇ ਹੋ ਸਕਦਾ ਕਿ ਪ੍ਰਧਾਨ ਸ਼੍ਰੋਮਣੀ ਕਮੇਟੀ ਜਾਂ ਐਗਜ਼ੈਕਟਿਵ ਨਾ ਵੀ ਚਾਹੁੰਦੀ ਹੋਵੇ, ਪਰ ਇਹ ਸਿਰਫ ਤੇ ਸਿਰਫ ਉੱਤੇ ਪੋਲੀਟੀਕਲ ਪ੍ਰੈਸ਼ਰ ਹੋਣ ਕਰਕੇ ਇਹਨਾਂ ਨੂੰ ਇਹ ਸਾਰਾ ਫੈਸਲਾ ਨਾ ਲਿਆ।
ਹੂੰ। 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 ਫਿਰ ਤੁਸੀਂ ਇਹ ਪੋਲੀਟੀਕਲ ਪ੍ਰੈਸ਼ਰ ਕਿਹਦਾ ਮੰਨਦੇ ਹੋ, ਕਿਹਦਾ ਸੀਗਾ?
ਪਰ ਇਹ ਉਹ ਨੈਚੁਰਲੀ ਹੈ ਜੀ, ਜਿਹੜਾ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਕਾਬਜ਼ ਬੈਠੇ ਹੋਏ ਹੈ, ਜਿਹੜਾ ਇਸ ਵੇਲੇ ਪ੍ਰਧਾਨਗੀ ਤੋਂ ਅਸਤੀਫੇ ਦਵਾਏ ਹੈ ਜਾਂ ਦਿੱਤੇ ਹੈ, ਉਹ ਸਾਰੇ ਇਹਦੇ ਚ ਆ ਜਾਂਦੀਆਂ ਜੀ।
ਹੂੰ। ਹੂੰ ਹੂੰ ਅੱਛਾ, ਤੁਸੀਂ ਮੰਨਦੇ ਹੋ ਕਿ ਜੋ ਹਾਂ
ਉਹ ਉਹਨਾਂ ਨੇ ਜਿਹੜਾ 2 ਦਸੰਬਰ, ਇਹ 2 ਦਸੰਬਰ ਦੇ ਫੈਸਲੇ ਦੇ ਤੋਂ ਇਹਨਾਂ ਨੇ ਉਹਦੇ ਉੱਤੇ ਇਹ ਐਕਸ਼ਨ ਜਿਹੜਾ ਉਸ ਫੈਸਲੇ ਤੋਂ ਬਾਅਦ ਸੋਚਿਆ ਸਾਰਾ ਕੁਝ, ਪਹਿਲਾਂ ਕਿਉਂ ਨਹੀਂ ਲਿਆ ਸੀ?
ਸਾਰਾ ਕੁਝ ਉਸ ਤੋਂ 2 ਦਸੰਬਰ ਤੋਂ ਬਾਅਦ ਹੀ ਸ਼ੁਰੂ ਹੋਇਆ ਜੋ ਇਹ ਕੰਮ ਸ਼ੁਰੂ ਹੋਇਆ।
ਹਾਂ, ਇਹਦਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹਨਾਂ ਨੇ ਇੱਕ ਕਿਸਮ ਦਾ ਚੈਲੰਜ ਫਿਰ ਕਰ ਦਿੱਤਾ।
ਹੂੰ
ਹਰ ਗੱਲ ਦੇ ਵਿੱਚ ਚੈਲੰਜ ਕਰ ਰਹੇ ਹੈ ਵੀ ਜੇ ਤੁਸੀਂ ਉੱਥੇ ਇਹ ਕੰਮ, ਅਸੀਂ ਤੁਹਾਡੇ ਨਾਲ ਇਸ ਤਰ੍ਹਾਂ ਕਰਾਂਗੇ, ਜਿਹੜਾ ਕਿ ਸੰਗਤ ਨੂੰ ਪ੍ਰਵਾਨ ਨਹੀਂ ਹੋ ਸਕਦਾ ਇਸ ਤਰ੍ਹਾਂ ਦੇ ਫੈਸਲੇ।
ਹੂੰ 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 ਹੂੰ
ਇਹ ਕੌਮ ਦੇ ਵਿੱਚ ਇਹੋ ਜਿਹੇ ਫੈਸਲੇ ਪ੍ਰਵਾਨੇ ਨਹੀਂ ਜਾਂਦੇ, ਕਿਉਂਕਿ ਜਿਹੜਾ ਕਿਸੇ ਰੰਜਿਸ਼ ਦੇ ਤਹਿਤ ਜਾਂ ਈਰਖਾ ਵਸ ਹੋ ਕੇ ਜਾਂ ਕੋਈ ਕਿੜ ਕੱਢਣ ਵਾਸਤੇ ਜਾਂ ਕਿਸੇ ਨਾਲ ਧੱਕਾ ਕਰਨ ਵਾਸਤੇ ਜਿਹੜਾ ਕੋਈ ਫੈਸਲਾ ਕਰੂਗਾ, ਉਹ ਠੀਕ ਨਹੀਂ ਲੱਗਦਾ।
ਹੂੰ ਹੂੰ
ਸੋ ਜਿਸ ਸ਼ਖਸੀਅਤ ਨੂੰ ਤੁਸੀਂ ਆਪਣੇ ਸਤਿਕਾਰ ਦੇ ਨਾਲ ਏਡਾ ਵੱਡਾ ਸਥਾਨ ਦਿੱਤਾ, ਉਹਨੂੰ ਤੁਸੀਂ ਅਪਮਾਨਿਤ ਕਰਕੇ ਕੱਢਣਾ, ਉਹਦੀ ਕਿਰਦਾਰ ਕੁਸ਼ੀ ਕਰਕੇ ਕੱਢਣਾ, ਇਹ ਸਭ ਤੋਂ ਜਿਹੜੀ ਸਾਡੇ ਵਾਸਤੇ ਨਮੋਸ਼ੀ ਵਾਲੀ ਗੱਲ।
ਅੱਛਾ, ਤੁਸੀਂ ਮੰਨਦੇ ਹੋ ਕਿ ਜੋ ਇਲਜ਼ਾਮ ਜਥੇਦਾਰ ਸਾਹਿਬ ਤੇ ਲੱਗੇ ਨੇਗੇ ਉਹ ਸਾਰੇ ਲਗਵਾਏ ਗਏ ਨੇਗੇ ਜਾਣਬੁੱਝ ਕੇ?
ਲਗਵਾਈ ਇਸ ਤਰ੍ਹਾਂ ਜੀ, ਕਹਿਣ ਤੋਂ ਭਾਵ ਕਿ 20 ਸਾਲ ਦਾ ਮਸਲਾ, ਉਹਦਾ ਘਰੇਲੂ ਮਸਲਾ, ਉਦੋਂ ਤੇ ਇਹਨਾਂ ਨੇ ਹੈੱਡ ਗ੍ਰੰਥੀ ਲਾਇਆ ਉਹਨੂੰ ਮੁਕਤਸਰ ਸਾਹਿਬ।
ਹੂੰ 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 ਹੂੰ
ਉਸ ਤੋਂ ਬਾਅਦ ਉਹ ਮਸਲਾ ਜਿਹੜਾ ਮੁੱਕ ਵੀ ਗਿਆ। ਲੜਾਈ ਝਗੜਾ ਘਰਾਂ ਸਾਰਿਆਂ ਦੇ ਹੁੰਦਾ ਹੈ, ਨਿੱਜੀ ਤੌਰ ਤੇ ਰਿਸ਼ਤੇਦਾਰੀਆਂ 'ਚ ਸਾਰਿਆਂ ਦੇ ਝਗੜੇ ਹੁੰਦੇ ਆ, ਕੋਈ ਨਾ ਕੋਈ।
ਹੂੰ ਹੂੰ
ਫਿਰ ਉਹ ਤੁਸੀਂ ਘਰੇਲੂ ਉਹਨਾਂ ਦੇ ਵਿੱਚ ਇੰਨਾ ਇੱਕ ਵਿਅਕਤੀ ਦਾ ਜਿਹੜਾ ਆਪਣਾ ਵੀ ਕੋਈ ਜੀਵਨ ਨਹੀਂ ਠੀਕ ਕਹਿੰਦੇ, ਮੈਨੂੰ ਨਹੀਂ ਪਤਾ, ਮੈਂ ਜਾਣਦੀ ਨਹੀਂ ਉਹਨਾਂ ਦੇ ਰਿਸ਼ਤੇਦਾਰ ਨੂੰ, ਪਰ ਕਹਿੰਦੇ ਆ ਕਿ ਉਹ ਉਹਦੇ 'ਚ ਮਨੁੱਖਤਾ ਵਾਲੇ ਕੋਈ ਗੁਣ ਹੀ ਨਹੀਂ, ਨੈਤਿਕਤਾ ਤੌਰ ਦੇ ਉੱਤੇ ਉਹਨੂੰ ਸੁਣਨਾ ਹੀ ਬਣਦਾ ਨਹੀਂ ਸੀਗਾ ਜਿੱਦਾਂ ਦਾ ਸੀ।
ਹੂੰ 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 ਹੂੰ
ਉਹਨੇ ਇੱਕ ਔਰਤ ਨੂੰ ਡਾਈਵੋਰਸ ਦਿੱਤਾ ਹੋਇਆ, ਲੜਾਈ ਝਗੜਾ ਕੁੱਟਮਾਰ ਕਰਦਾ ਸੀ, ਡਾਈਵੋਰਸ ਹੋਇਆ, ਔਰ ਉਹਦੀ ਰਿਸ਼ਤੇਦਾਰ ਜਿਹੜੀ ਹੈ ਉਹਨੇ ਵਿਆਹ ਵੀ ਹੋਰ ਕਿਤੇ ਕਰਾ ਲਿਆ, ਸੈਕਿੰਡ ਮੈਰਿਜ ਵੀ ਹੋ ਗਈ ਉਹਦੀ।
ਹੂੰ ਹੂੰ ਹੂੰ
ਤੇ ਜੇ ਇਹਨੇ ਭਲਾ ਕੀਤਾ ਕਿ ਉਹ ਸੈਕਿੰਡ ਮੈਰਿਜ ਕਰਾਉਣ ਵੇਲੇ ਜਾਂ ਉਹਦੇ ਹਸਬੰਡ ਨੇ ਬੇਟੀਆਂ ਨਹੀਂ ਲਈਆਂ, ਬੱਚੀਆਂ ਨਹੀਂ ਲੈ ਕੇ ਗਿਆ, ਇਹਨੇ ਬੇਟੀਆਂ ਅਡਾਪਟ ਕਰ ਲਈਆਂ, ਤੇ ਉਹ ਜ਼ੁਲਮ ਸੀ।
ਹੂੰ
ਗਿਆਨੀ ਹਰਪ੍ਰੀਤ ਸਿੰਘ ਜੀ ਦੇ ਘਰ ਜੇ ਬੱਚਾ ਨਹੀਂ ਸੀ, ਉਹਨੇ ਸੋਚਿਆ ਚਲੋ ਮੈਂ ਕਿਸੇ ਦਾ ਭਲਾ ਕਰ ਦੇਵਾਂ, ਬੱਚੀਆਂ ਰੁਲਦੀਆਂ ਨਾ ਫਿਰਨ। ਹੁਣ ਇਸ ਵੇਲੇ ਉਹਦੀ ਜਿਹੜੀ ਰਿਸ਼ਤੇਦਾਰ ਕਹਿ ਲਓ, ਉਹਦੀ ਵਾਈਫ ਦੀ ਭੈਣ, ਉਹਦੇ ਦਿਲ ਤੇ ਵੀ ਕੀ ਬੀਤਦੀ ਹੋਏਗੀ, ਉਹਦੇ ਪਰਿਵਾਰ ਵਿੱਚ ਵੀ ਕਿੱਡਾ ਵੱਡਾ ਨੁਕਸਾਨ ਕੀਤਾ ਇਹਨਾਂ ਨੇ।
ਹੂੰ
ਦੂਜੀ ਗੱਲ, ਜਿਹੜੀਆਂ ਬੱਚੀਆਂ ਨੇ, ਉਹਨਾਂ ਬੱਚੀਆਂ ਨੂੰ ਉਹਨਾਂ ਨੇ ਕੀਤਾ ਭਲਾ, ਤੇ ਅੱਜ ਉਹਨਾਂ ਦਾ ਕਿੰਨਾ ਵੱਡਾ ਇਹਨਾਂ ਨੇ ਨੁਕਸਾਨ ਕੀਤਾ।
ਹੂੰ
ਜਿਹੜੀਆਂ ਧੀਆਂ ਅਡਾਪਟ ਕੀਤੀਆਂ, ਉਹ ਪੜ੍ਹਾ ਰਹੇ ਨੇ ਉਹਨਾਂ ਨੂੰ ਵਧੀਆ ਪੜ੍ਹਾਈਆਂ, ਪਾਲੀਆਂ ਪੋਸੀਆਂ, ਕੀ ਇਹ ਜ਼ੁਲਮ ਹੈ?
ਹੂੰ ਹੂੰ
ਇਹਨਾਂ ਗੱਲਾਂ ਨੂੰ ਰਿਸ਼ਤੇਦਾਰੀ ਵਿੱਚ ਪੈ ਕੇ ਤੁਸੀਂ ਨੈਗੇਟਿਵ ਲੈ ਕੇ ਤੁਰੋ, ਉਹਦੇ ਕਿਰਦਾਰ ਕੁਸ਼ੀ ਕਰੋ, ਉਹਦਾ ਜੀਵਨ ਤਬਾਹ ਕਰੋ, ਤੇ ਦੇਖੋ, ਗਿਆਨ ਤੇ ਉਹਦੇ ਕੋਲ ਰਹਿਣਾ ਹੀ ਹੈ, ਗਿਆਨ ਤੇ ਉਹਦਾ ਵੰਡੀ ਜਾਣਾ, ਪਦਵੀ ਹੈ ਨਾ, ਜੇ ਪਦਵੀ ਨਹੀਂ ਰਹੇਗੀ ਉਹਨੇ ਤਾਂ ਵੀ ਆਪਣਾ ਗਿਆਨ ਵੰਡੀ ਜਾਣਾ।
ਹੂੰ, ਬਿਲਕੁਲ। ਹੂੰ। ਹੂੰ। ਬਿਲਕੁਲ। ਅੱਜ ਬੀਬੀ ਜੀ,
ਜੇ ਬਾਣੀ ਤੇ ਬਖਸ਼ਿਸ਼ ਹੋਈ ਹੈ, ਉਹਨੇ ਪ੍ਰਚਾਰ ਕਰੀ ਜਾਣਾ।
ਜਦੋਂ ਅੱਜ ਫੈਸਲਾ ਲਿਆ ਗਿਆ ਜਥੇਦਾਰ ਹੋਰਾਂ ਤੇ, ਤਾਂ ਉਸ ਮੌਕੇ ਅੱਜ SGPC ਪ੍ਰਧਾਨ ਵੀ ਉੱਥੇ ਮੌਕੇ ਤੇ ਮੌਜੂਦ ਸੀ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕੋਈ ਜਵਾਬ ਵੀ ਨਹੀਂ ਦਿੱਤਾ ਕਿ ਹਾਂ ਫੈਸਲਾ ਕਿਉਂ ਲਿਆ ਗਿਆ।
ਉਹ ਤੇ ਉਹਨਾਂ ਨੇ ਤੇ ਜੀ 4-3 ਮਹੀਨੇ ਦੀ ਜ਼ਬਾਨ ਆਪਣੀ ਬੰਦ ਕੀਤੀ ਹੋਈ ਹੈ, ਕਿਉਂਕਿ ਜਿਹੜੇ ਫੈਸਲੇ ਕੀਤੇ ਜਾ ਰਹੇ ਹੈ ਪਤਾ ਨਹੀਂ ਕਿਹੜੀ ਦਬਾਅ ਥੱਲੇ ਕੀਤੇ ਜਾ ਰਹੇ।
ਹੂੰ। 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 ਹੂੰ।
ਉਹ ਤੇ ਦੱਸ ਵੀ ਰਹੇ ਕਿਸੇ ਨੂੰ ਪ੍ਰੈਸ ਨਾਲ, ਨਾ ਕੋਈ ਪ੍ਰੈਸ ਵਿੱਚ ਗੱਲ ਕਰਦੇ ਹੈ, ਨਾ ਕਿਸੇ ਨਾਲ ਡਿਸਕਸ ਕਰਦੇ ਹੈ, ਨਾ ਕਿਸੇ ਨੂੰ ਦੱਸਦੇ ਹੀ ਹੈ।
ਹਾਂ। ਹੂੰ। ਹੂੰ। ਹੂੰ।
ਲਾਸਟ ਵਿੱਚ ਮੈਂ ਸੁਣ ਰਹੀ ਸਾਂ ਸਰਦਾਰ ਜਸਵੰਤ ਸਿੰਘ ਜੀ ਪੁਰੈਣ ਸਾਹਿਬ ਨੂੰ ਕਿ ਸਾਰੀ ਰੂਟੀਨ ਦੀ ਮੀਟਿੰਗ ਹੋ ਗਈ ਹੈ ਤੇ ਲਾਸਟ ਵਿੱਚ ਕੱਢ ਕੇ ਲਿਆਂਦਾ ਉਹ ਵੀ ਇਹ ਵੀ ਲਿਆਂਦਾ, ਤੇ ਕਹਿੰਦੇ ਅਸੀਂ ਰੋਕਿਆ ਵੀ ਇਹਦੀ ਪਹਿਲਾਂ ਵਿਧੀ ਵਿਧਾਨ ਦੱਸੋ ਕੀ ਕੀਤਾ, ਵੀ ਕਿਹੜੇ ਆਧਾਰ ਦੇ ਉੱਤੇ ਤੁਸੀਂ ਇਹ ਕਰ ਰਹੇ ਹੋ, ਪਰ ਕਹਿੰਦੇ ਕੋਈ ਦੱਸੀ ਨਹੀਂ ਕੋਈ ਗੱਲ।
ਹਾਂ। ਹਾਂ। ਹੂੰ। ਹੂੰ।
ਸੋ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਦੇਖੋ, ਬੜੀ ਵੱਡੀ ਸੰਸਥਾ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਬਹੁਤ ਵੱਡੀ ਸੰਸਥਾ ਹੈ। ਉਸ ਸੰਸਥਾ ਨੇ ਹਰ ਇੱਕ ਦੇ ਸਤਿਕਾਰ ਨੂੰ ਬਹਾਲ ਰੱਖਣਾ ਹੁੰਦਾ ਹੈ।
ਹੂੰ। ਹੂੰ।
ਅਸੀਂ ਸਾਰਿਆਂ ਦੀ ਇੱਜ਼ਤ ਨੂੰ ਬਰਕਰਾਰ ਰੱਖਣਾ ਹੁੰਦਾ ਹੈ।
ਹੂੰ।
ਇਹ ਨਹੀਂ ਕਿ ਤੁਸੀਂ ਉੱਥੇ ਅਪਮਾਨਿਤ ਕਰਕੇ ਤੇ ਤੁਸੀਂ ਕਿਸੇ ਵਜ੍ਹਾ ਦੇ ਨਾਲ, ਕੋਈ ਵਜ੍ਹਾ ਹੋਵੇ ਤਾਂ ਵੀ ਹੈ।
ਹੂੰ।
ਇਹ ਥੋੜ੍ਹਾ ਕਿ ਜੇ ਤੁਹਾਨੂੰ 2 ਦਸੰਬਰ ਦੇ ਫੈਸਲੇ ਵਿੱਚ ਉਹਨਾਂ ਨੇ ਕੋਈ ਹੁਕਮਨਾਮੇ ਤੋਂ ਸੁਣਾਏ ਸੀਗੇ ਪੰਜ ਸਿੰਘ ਸਾਹਿਬਾਨਾਂ ਨੇ, ਉਹ ਇਕੱਲਾ ਹਰਪ੍ਰੀਤ ਸਿੰਘ ਜੀ ਦਾ ਫੈਸਲਾ ਥੋੜ੍ਹਾ ਸੀ,
ਹੂੰ। ਬੀਬੀ ਜੀ, ਪਰ ਏਦਾਂ ਪ੍ਰੈਸ਼ਰ ਏਦਾਂ ਜਿੱਦਾਂ ਕੋਈ ਸੁਪਰੀਮ ਸੰਸਥਾ ਹੈਗੀ, ਸਿੱਖਾਂ ਦੀ ਐਡੀ ਵੱਡੀ ਸੰਸਥਾ ਹੈਗੀ ਜਿਸ ਦਾ ਹਰ ਫੈਸਲੇ ਨੂੰ ਸਵੀਕਾਰ ਕੀਤਾ ਜਾਂਦਾ ਹੈ, ਤਾਂ ਏਦਾਂ ਪ੍ਰੈਸ਼ਰ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਜੇਕਰ ਤੁਸੀਂ ਕਹਿ ਰਹੇ ਹੋ ਕਿ ਹਾਂ ਪ੍ਰੈਸ਼ਰ ਹੈ?
ਇਕੱਲਾ ਗਿਆਨੀ ਹਰਪ੍ਰੀਤ ਸਿੰਘ ਦਾ ਫੈਸਲਾ ਥੋੜ੍ਹਾ। ਮੈਂ ਕਿਹਾ ਜੀ ਪ੍ਰੈਸ਼ਰ, ਮੈਂ ਤੇ ਪਹਿਲਾਂ ਤੋਂ ਕਹਿੰਦੀ ਆ ਰਹੀ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਆਜ਼ਾਦ ਹਸਤੀ ਹੋਣੀ ਚਾਹੀਦੀ ਹੈ, ਉਹਦੇ ਉੱਤੇ ਪ੍ਰੈਸ਼ਰ ਨਹੀਂ ਪੈਣੇ ਚਾਹੀਦੇ।
ਹੂੰ।
ਇਹ ਪ੍ਰੈਸ਼ਰ ਪੈਂਦੇ ਹੈ ਤਾਂ ਹੀ ਕਰਕੇ ਤੇ ਅਸੀਂ ਨੁਕਸਾਨ ਉਠਾ ਰਹੇ ਹਾਂ।
ਹੂੰ। ਹੂੰ। ਹੂੰ।
ਤਾਂ ਹੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸੁਪਰੀਮ ਸੰਸਥਾ ਹੈ ਉਹ ਸਾਰੀ ਦੁਨੀਆ ਦੇ ਵਿੱਚ ਸਾਡਾ ਉੱਥੇ ਨੁਕਸਾਨ ਹੋ ਰਿਹਾ ਜੀ।
ਹੂੰ। ਹੂੰ।
ਪ੍ਰਧਾਨ ਸ਼੍ਰੋਮਣੀ ਕਮੇਟੀ ਦਾ ਇੱਕ ਆਪਣਾ ਸਟੇਟਸ ਹੁੰਦਾ ਸੀ,
ਹੂੰ।
ਪਰ ਅਸੀਂ ਸਾਰਾ ਕੁਝ ਗਵਾ ਦਿੱਤਾ।
ਹੂੰ।
ਅਸੀਂ ਤੇ ਉਸ ਸੰਸਥਾ ਨੂੰ ਨੀਵਾਂ ਕਰਕੇ ਰੱਖ ਦਿੱਤਾ ਜਿਹੜੀ ਸੰਸਥਾ ਨੂੰ ਦੁਨੀਆ ਦੂਰੋਂ ਸਲਾਮਾਂ ਕਰਦੀ ਸੀ।
ਇਹਦੇ ਵਿੱਚ ਤੁਸੀਂ ਜ਼ਿੰਮੇਵਾਰ ਚਿਹਰੇ ਕਿਹੜੇ ਮੰਨਦੇ ਹੋ, ਮੇਨ ਚਿਹਰੇ ਜੇ ਮੈਂ ਤੁਹਾਨੂੰ ਪੁੱਛਾਂ ਤਾਂ ਸਿੱਧਾ ਡਾਇਰੈਕਟ ਪੁੱਛਾਂ।
ਚਲੋ ਜੀ, ਮੇਨ ਮੈਂ ਹੁਣ ਇਕੱਲੇ ਇਕੱਲੇ ਦਾ ਨਾਂ ਲਵਾਂ ਚੰਗੀ ਲੱਗਦੀ।
ਹੂੰ।
ਇਹਦੇ 'ਚ ਸਾਰੇ ਜਿਹੜੇ ਸਿਆਸੀ ਆਗੂ ਹੈ, ਜਿਹੜੇ ਸਾਡੇ ਇਸ ਵੇਲੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਵੀ ਵੱਡਾ ਨੁਕਸਾਨ ਕਰ ਰਹੇ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਾਰੀ ਮਾਨ ਮਰਿਆਦਾ ਨੂੰ ਠੇਸ ਪਹੁੰਚਾ ਰਹੇ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਸ ਵੇਲੇ ਬਾਗੀ ਹੋਏ ਪਏ ਹੈ, ਜਿਹੜੇ ਉੱਥੋਂ ਭਗੌੜੇ ਹੋਏ ਪਏ, ਉਹਦੀ ਗੱਲ ਵੀ ਨਹੀਂ ਮੰਨਦੇ।
ਹੂੰ। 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 ਹੂੰ।
ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਨਹੀਂ ਮੰਨ ਰਹੇ ਤੇ ਬਾਕੀ ਤੇ ਗੱਲਾਂ ਛੱਡੋ।
ਬਿਲਕੁਲ। ਹੂੰ।
ਤਾਂ ਫਿਰ ਤੁਸੀਂ ਹੱਲ ਕੀ ਦੇਖਦੇ ਹੋ ਫਿਰ ਇਹ ਚੀਜ਼ ਦਾ ਹੁਣ, ਜੋ ਮਸਲਾ ਸੋ ਹੋਇਆਗਾ ਜੋ
ਚਲੋ ਕੋਈ ਨਹੀਂ ਜੀ, ਜਿਹੜੇ ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਹੋਣਗੇ ਉਹ ਕੌਮ ਇਕੱਠੀ ਹੋਏਗੀ, ਔਰ ਜਿਹੜੇ ਸ਼੍ਰੀ ਅਕਾਲ ਤਖਤ ਦੇ ਭਗੌੜੇ ਹੋਣਗੇ ਉਹਨਾਂ ਨੂੰ ਸਬਕ ਸਿਖਾਉਣਗੇ।
ਤੇ ਜਿਹੜਾ ਹੁਣ ਜਥੇਦਾਰ ਤੇ ਫੈਸਲਾ ਲਿਆ ਗਿਆ, ਇਸ ਨੂੰ ਲੈ ਕੇ ਤੁਸੀਂ ਕੁਛ ਅੱਗੇ ਕੁਛ ਕੋਈ ਆਪਣੀ ਰਣਨੀਤੀ ਬਣਾਓਗੇ ਕੁਛ ਇੱਦਾਂ ਦਾ?
ਕੋਈ ਨਹੀਂ ਜੀ, ਅਸੀਂ ਤੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਜੇ ਇਹਨਾਂ ਨੇ ਤੁਹਾਡੇ ਨਾਲ ਧੱਕਾ ਕੀਤਾ, ਇਹਨਾਂ ਨੇ ਰੰਜਿਸ਼ ਵਿੱਚ ਆ ਕੇ ਤੁਹਾਡੀ ਕਿਰਦਾਰ ਕੁਸ਼ੀ ਕੀਤੀ ਹੈ, ਤੁਸੀਂ ਆਪਣੇ ਧਰਮ ਪ੍ਰਚਾਰ ਦੇ ਖੇਤਰ ਵਿੱਚ ਸੇਵਾਵਾਂ ਨਹੀਂ ਬੰਦ ਕਰਨੀਆਂ, ਤੁਸੀਂ ਲਗਾਤਾਰ ਕੌਮ ਦੀ ਸੇਵਾ ਕਰੋ ਵੱਧ ਚੜ੍ਹ ਕੇ, ਅਸੀਂ ਸਾਰੇ ਨਾਲ ਹੈ, ਤੁਹਾਨੂੰ ਪੂਰਾ ਅਸੀਂ ਸਹਿਯੋਗੀ ਬਣ ਕੇ ਸਾਰੇ ਆਪਾਂ ਪ੍ਰਚਾਰ ਕਰਾਂਗੇ।
ਹੂੰ ਹੂੰ ਹੂੰ।